ਪੰਜਾਬੀ ਗਾਇਕ ਅਤੇ ਅਕਾਲੀ ਲੀਡਰ ਕੇ.ਐਸ. ਮੱਖਣ ਤੋਂ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਜਲੰਧਰ ਸਥਿਤ ਦਫ਼ਤਰ 'ਚ ਸੋਮਵਾਰ ਨੂੰ ਕਰੀਬ 9 ਘੰਟੇ ਤੱਕ ਪੁੱਛਗਿੱਛ ਕੀਤੀ। ਦਰਅਸਲ ਨਸ਼ੇ ਦੇ ਮੁੱਦੇ ਤੇ ਆਧਾਰਿਤ ਫਿਲਮ ਜੁਗਨੀ ਕਿਸੇ ਹੱਥ ਨਾ ਆਉਣੀ ਵਿੱਚ ਸਾਬਕਾ ਡੀਐਸਪੀ ਜਗਦੀਸ਼ ਭੋਲਾ ਨੇ ਨਸ਼ਾ ਤਸਕਰ ਦਾ ਰੋਲ ਨਿਭਾਇਆ ਸੀ। ਫਿਲਮ ਦੀ ਸ਼ੂਟਿੰਗ ਤੋਂ ਬਾਅਦ ਜਗਦੀਸ਼ ਭੋਲਾ ਨਸ਼ੇ ਦਾ ਰੈਕੇਟ ਚਲਾਉਣ ਦੇ ਮਾਮਲੇ 'ਚ ਅਰੈਸਟ ਹੋ ਗਿਆ। ਜਗਦੀਸ਼ ਭੋਲਾ ਇਹਨਾਂ ਇਲਜ਼ਾਮਾਂ 'ਚ ਫਿਲਹਾਲ ਜੇਲ੍ਹ 'ਚ ਹੈ। ਨਸ਼ਾ ਤਸਕਰੀ ਦੇ ਇਲਜ਼ਾਮਾਂ ਤਹਿਤ ਜਗਦੀਸ਼ ਭੋਲਾ ਤੇ ਕੇਸ ਚੱਲ ਰਿਹਾ ਹੈ। ਫਿਲਮ ਵਿੱਚ ਗਾਇਕ ਕੇ.ਐਸ. ਮੱਖਣ ਨੇ ਵੀ ਅਦਾਕਾਰੀ ਕੀਤੀ ਹੈ। ED ਨੂੰ ਸ਼ੱਕ ਹੈ ਕਿ ਫਿਲਮ ਵਿੱਚ ਨਸ਼ਾ ਤਸਕਰੀ ਨਾਲ ਕਮਾਇਆ ਪੈਸਾ ਲੱਗਿਆ ਹੈ। ED ਨੇ ਇਸੇ ਦੀ ਜਾਂਚ ਲਈ ਗਾਇਕ ਕੇ.ਐਸ. ਮੱਖਣ ਅਤੇ ਸਿੱਧੂ ਫਿਲਮ ਪ੍ਰਾਈਵੇਟ ਲਿਮਟਿਡ ਦੇ ਜਗਤੀਰ ਸਿੰਘ ਨੂੰ ਜਾਂਚ ਲਈ ਬੁਲਾਇਆ ਸੀ। ਸੋਮਵਾਰ ਸਵੇਰੇ ਕਰੀਬ 10:30 ਵਜੇ ਕੇ.ਐਸ. ਮੱਖਣ ED ਦਫ਼ਤਰ ਵਿੱਚ ਪਹੁੰਚੇ ਅਤੇ ਸ਼ਾਮ ਨੂੰ ਕਰੀਬ 7:30 ਵਜੇ ਇੱਥੋਂ ਨਿਕਲੇ। ਪਿਛਲੀਆਂ ਲੋਕ ਸਭਾ ਚੋਣਾਂ 'ਚ ਕੇ.ਐਸ. ਮੱਖਣ ਨੇ ਬਸਪਾ ਦੀ ਟਿਕਟ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜੀ ਸੀ। ਹੁਣ ਕਰੀਬ ਇੱਕ ਮਹੀਨਾ ਪਹਿਲਾਂ ਉਹ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ। ਕੇ.ਐਸ. ਮੱਖਣ ਤੇ ਇੱਕ ਵਾਰ ਨਸ਼ਾ ਤਸਕਰੀ ਦਾ ਕੇਸ ਵੀ ਦਰਜ ਹੋਇਆ ਸੀ, ਜਿਸ ਵਿੱਚ ਅਦਾਲਤ ਤੋਂ ਉਹ ਬਰੀ ਹੋ ਗਏ ਸੀ।